ਦੇਖੋ, ਪੰਜਾਬ ਦੀ ਰਾਜਨੀਤੀ ਦੇ ਵਿੱਚ ਪੋਲੀਟੀਕਲ ਅਸਾਈਲਮ ਦਾ ਦੌਰ ਚੱਲ ਰਿਹਾ। ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੂੰ ਸ਼ਰਾਬ ਘੁਟਾਲੇ 'ਚ ਈਡੀ ਲੱਭ ਰਹੀ ਹੈ, ਉਹਨਾਂ ਨੇ ਆ ਕੇ ਪੰਜਾਬ ਦੇ ਵਿੱਚ ਪੋਲੀਟੀਕਲ ਅਸਾਈਲਮ ਲਿਆ, ਹੁਸ਼ਿਆਰਪੁਰ ਲੁਕੇ ਬੈਠੇ। ਇਸੇ ਤਰੀਕੇ ਕਾਂਗਰਸ ਦੇ ਚਾਰ ਪੰਜ ਲੀਡਰ ਵਿਜੀਲੈਂਸ ਦੇ ਕੇਸਾਂ ਤੋਂ ਡਰਦੇ, ਉਹਨਾਂ ਨੇ ਵੀ ਆਮ ਆਦਮੀ ਪਾਰਟੀ ਦੀ ਸ਼ਰਨ ਲਈ ਹੈ। ਦੋ ਤਿੰਨ ਦਾ ਤਾਂ ਇਹੀ ਸਮਝੌਤਾ ਹੈ ਕਿ ਸਰਕਾਰ ਦੇ ਖਿਲਾਫ ਬੋਲਣਾ ਨਹੀਂ, ਤੇ ਇੱਕ ਨੂੰ ਸਰਕਾਰ ਨੇ ਆਪਣਾ ਬੁਲਾਰਾ ਹੀ ਬਣਾ ਲਿਆ। ਮੇਰੀ ਮੁਰਾਦ ਹੈ ਰਵਨੀਤ ਬਿੱਟੂ ਤੋਂ। ਜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕੁਝ ਕਹਿ ਦਈਏ, ਹਲੇ ਆਮ ਆਦਮੀ ਪਾਰਟੀ ਦੇ ਬੁਲਾਰੇ ਤਾਂ ਪੰਜ ਸੱਤ ਮਿੰਟ ਲੇਟ ਹੋ ਜਾਣ, ਪਰ ਰਵਨੀਤ ਬਿੱਟੂ ਤਾਂ ਕੰਧ ਤੇ ਹੀ ਬੈਠੇ ਹੁੰਦੇ ਕਿ ਮੈਂ ਜਵਾਬ ਦਿੰਦਾ ਜੀ। ਜੇ ਲੇਟ ਹੋ ਜਾਣ, ਫਿਰ ਮੈਨੂੰ ਲੱਗਦਾ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਹੋਣੇ ਬਿੱਟੂ, ਅੱਗੋਂ ਬਿੱਟੂ ਸਾਹਿਬ ਹਾਂਜੀ ਹਾਂਜੀ ਸਰ ਦਿੰਨਾ ਜਵਾਬ। ਯਾਰ ਰਵਨੀਤ ਬਿੱਟੂ ਸਾਹਿਬ, ਤੁਹਾਡਾ ਆਪਣਾ ਆਚਰਣ ਕੀ ਹੈ, ਤੁਹਾਡੀ ਆਪਣੀ ਜ਼ਮੀਰ ਕੀ ਹੈ? ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਤੁਸੀਂ ਉਹਨਾਂ ਦੇ ਚਰਨਾਂ 'ਚ, ਫਿਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ, ਤੁਸੀਂ ਉਹਨਾਂ ਦੇ ਚਰਨਾਂ 'ਚ। ਹਲੇ ਮੈਨੂੰ ਕੱਲ੍ਹ ਹੀ ਕੋਈ ਦੱਸ ਰਿਹਾ ਕਿ ਰਵਨੀਤ ਬਿੱਟੂ ਸਾਹਿਬ ਦੇ ਛੋਟੇ ਭਰਾ ਨੂੰ ਕੈਪਟਨ ਸਾਹਿਬ ਨੇ ਸਾਰੇ ਨਿਯਮ ਛਿੱਕੇ ਤੇ ਟੰਗ ਕੇ ਡੀਐਸਪੀ ਦੀ ਨੌਕਰੀ ਦਿੱਤੀ ਸੀ, ਤੇ ਹੁਣ ਸਰਕਾਰ ਦਾ ਗੋਲਾ ਤਾਂ ਕਿ ਕਿਤੇ ਦੁਬਾਰਾ ਕੈਬਨਿਟ ਮੀਟਿੰਗ ਹੋ ਕੇ ਉਹ ਡੀਐਸਪੀ ਦੀ ਅਪਾਇੰਟਮੈਂਟ ਕੈਂਸਲ ਨਾ ਹੋ ਜੇ। ਐਡੇ ਛੋਟੇ ਮੁਫਾਦਾਂ ਵਾਲੀ ਰਾਜਨੀਤੀ ਕਰਨ ਵਾਲੇ ਲੋਕ ਗੱਲਾਂ ਕਿੱਡੀਆਂ ਵੱਡੀਆਂ ਕਰਦੇ। ਮੈਂ ਰਵਨੀਤ ਬਿੱਟੂ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਜੋ ਵੀ ਹਾਲਾਤ ਨੇ, ਉਹਦੇ ਲਈ ਕੱਲਾ ਤੇ ਕੱਲਾ ਤੁਹਾਡਾ ਪਰਿਵਾਰ ਨੱਬੇ ਪਰਸੈਂਟ ਜ਼ਿੰਮੇਵਾਰ ਹੈ। ਇੱਕ ਪੀੜ੍ਹੀ ਮਾਰਤੀ ਤੇਰੇ ਦਾਦੇ ਨੇ ਉਰੇ ਗੋਲੀਆਂ ਮਾਰ-ਮਾਰ ਕੇ ਨੌਜਵਾਨਾਂ ਦੀ। ਜਿਹੜਾ ਕਰਜ਼ਾ ਚੜਿਆ ਉਹ ਵੀ ਤੇਰੇ ਪਰਿਵਾਰ ਦੀ ਦੇਣ। ਤੁਸੀਂ ਕੇਂਦਰ ਤੱਕ ਵਿਰੋਧ ਹੀ ਨਹੀਂ ਜਤਾਇਆ ਕਿ ਪੰਜਾਬ ਦੇ ਉੱਤੇ ਐਡਾ ਕਰਜ਼ਾ ਕਿਉਂ ਚੜਾ ਰਹੇ ਹੋ। ਜਿਹੜਾ ਪਲਾਇਨ ਹੋਇਆ ਨੌਜਵਾਨਾਂ ਦਾ ਉਹ ਸਮੇਂ ਦੇ ਵਿੱਚ, ਕਿਉਂਕਿ ਪੁਲਿਸ ਵੜਦੀ ਸੀ, ਤੁਹਾਡੇ ਅਹਿਲਕਾਰਾਂ ਦੇ ਹੁਕਮ ਸੀ, ਨੌਜਵਾਨਾਂ ਨੂੰ ਘਰੋਂ ਚੁੱਕ ਚੁੱਕ ਕੇ ਮਾਰ ਦਿੰਦੇ ਸੀ, ਲੋਕ ਉਰੋਂ ਬਾਹਰ ਜਾਣ ਲੱਗੇ। ਇਹ ਦੇਣ ਹੈ ਤੁਹਾਡੀ ਪਰਿਵਾਰ ਦੀ ਪੰਜਾਬ ਨੂੰ। ਤੇ ਗੱਲਾਂ ਕਰੇ ਤੂੰ ਬਾਦਲ ਪਰਿਵਾਰ ਦੀਆਂ, ਜਿਨ੍ਹਾਂ ਨੇ ਪੰਜਾਬ ਨੂੰ ਬਣਾਇਆ, ਡਿਵੈਲਪਮੈਂਟ ਕੀਤੀ। ਕਿਹੜਾ ਈਡੀ ਦਾ ਕੇਸ ਹੈ? ਕਿਉਂ ਝੂਠ ਦੀ ਰਾਜਨੀਤੀ ਕਰਨੀ ਚਾਹੁੰਦੇ? ਔਰ ਫਿਰ ਬਿਕਰਮ ਸਿੰਘ ਮਜੀਠੀਆ, ਉਹਨਾਂ ਦੇ ਪਰਿਵਾਰ, ਤੈਨੂੰ ਪਤਾ ਉਸ ਪਰਿਵਾਰ ਦੀ ਹਿਸਟਰੀ? ਯਾਰ ਆਪਣਾ ਪਰਿਵਾਰ ਦੇਖ, ਬੇਅੰਤੇ ਬੁੱਚੜ ਦੇ ਪਰਿਵਾਰ ਦਾ ਕੋਈ ਮਜੀਠੀਆ ਪਰਿਵਾਰ ਦੇ ਨਾਲ ਕਿਸੇ ਵੀ ਕਿਸਮ ਨਾਲ ਕੋਈ ਆਪਾਂ ਮੇਲ ਕਰ ਸਕਦੇ ਹਾਂ? ਉਹ ਪਰਿਵਾਰ ਜਿਹੜਾ ਮਹਾਰਾਜਾ ਰਣਜੀਤ ਸਿੰਘ ਤੋਂ ਚੱਲਿਆ ਆ ਰਿਹਾ ਹੈ, ਜਿਨ੍ਹਾਂ ਦਾ ਗੌਰਵਮਈ ਇਤਿਹਾਸ ਹੈ, ਸਿੱਖ ਜਰਨੈਲ, ਫਿਰ ਉਹਨਾਂ ਨੇ ਲੜਾਈਆਂ ਲੜੀਆਂ, ਵਰਲਡ ਵਾਰ ਦੇ ਵਿੱਚ ਸ਼ਾਮਲ ਰਹੇ ਔਰ ਫਿਰ ਅੰਬੈਸਡਰ ਰਹੇ, ਡਿਫੈਂਸ ਮਿਨਿਸਟਰ ਰਹੇ ਮਜੀਠੀਆ ਸਾਹਿਬ। ਤੇ ਇੱਕ ਬੇਅੰਤੇ ਬੁੱਚੜ ਦਾ ਪਰਿਵਾਰ ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਦਾ ਘਾਣ ਕਰਤਾ। ਤੂੰ ਗੱਲਾਂ ਕਰੇਂਗਾ ਯਾਰ? ਪਹਿਲਾਂ ਨਿੱਜੀ ਮੁਫਾਦਾਂ ਤੋਂ ਉੱਤੇ ਉੱਠ, ਪਹਿਲਾਂ ਇਹ ਜਿਹੜੀ ਛੋਟੀ ਰਾਜਨੀਤੀ ਕਰਨੀ ਬੰਦ ਕਰ। ਔਰ ਰਹੀ ਗੱਲ ਭਾਈ ਬਲਵੰਤ ਸਿੰਘ ਰਾਜੋਆਣਾ ਦੀ, ਦੇਖ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਜੋ ਕੀਤਾ ਮੰਨਿਆ ਤੇ ਸਜ਼ਾ ਭੁਗਤ ਲਈ। ਇਹ ਮਸਲਾ ਹਿਊਮਨ ਰਾਈਟਸ ਦਾ, ਇਹ ਮਸਲਾ ਰਹਿਮ ਦਾ ਨਹੀਂ। ਪਹਿਲਾਂ ਇਸ ਗੱਲ ਨੂੰ ਸਮਝੋ ਜਨਾਬ।
ਉਦੋਂ ਇੱਕ ਦੌਰ ਚੱਲ ਰਿਹਾ ਸੀ, ਤੁਸੀਂ ਸਿੱਖ ਕੌਮ ਤੇ ਤੇਰਾ ਦਾਦਾ ਜ਼ੁਲਮ ਕਰ ਰਿਹਾ ਸੀ ਤੇ ਸਿੱਖ ਕੌਮ ਨੇ ਉਸ ਜ਼ੁਲਮ ਦਾ ਬਦਲਾ ਲੈ ਲਿਆ, ਉਹਨਾਂ ਨੇ ਆਪਣੀ ਸਜ਼ਾ ਭੁਗਤ ਲਈ। ਕਿ ਜਿੰਨੇ ਦੇਸ਼ ਦੇ ਵਿੱਚ ਕਾਨੂੰਨ ਨੇ, ਕੋਈ ਕਾਨੂੰਨ ਕਹਿੰਦਾ ਕਿ ਜਿਹੜੇ ਬੰਦੇ ਨੇ ਆਪਣੀ ਸਜ਼ਾ ਤੋਂ ਵੀ ਦੁੱਗਣੀ ਭੁਗਤ ਲਈ ਹੋਵੇ ਉਹਨੂੰ ਜੇਲ੍ਹ 'ਚ ਰੱਖਿਆ ਜਾਵੇ? ਸੋ ਬਾਹਲੀਆਂ ਇੱਧਰ ਉੱਧਰਲੀਆਂ ਗੱਲਾਂ ਕਰਨ ਦੀ ਲੋੜ ਨਹੀਂ ਮੇਰਾ ਵੀਰ, ਮੁੱਦਿਆਂ ਤੇ ਰਹਿ, ਮੁੱਦਿਆਂ ਤੇ ਰਾਜਨੀਤੀ ਕਰ। ਸਰਕਾਰ ਦਾ ਗੋਲਾ ਬਣਨਾ ਬਣ ਲੈ, ਪਰ ਇਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਤੁਸੀਂ ਕਿਸੇ ਦੇ ਸਕੇ ਨਹੀਂ। ਅੱਜ ਮੁੱਖ ਮੰਤਰੀ ਭਗਵੰਤ ਮਾਨ ਕੁਰਸੀ ਤੋਂ ਉਤਰੇ, ਆਮ ਆਦਮੀ ਪਾਰਟੀ ਨਵਾਂ ਮੁੱਖ ਮੰਤਰੀ ਲਾ ਦੇ ਜਾਂ ਕੋਈ ਹੋਰ ਪਾਰਟੀ ਦਾ ਰਾਜ ਆ ਜਾਏ, ਤੁਸੀਂ ਉਹਦੇ ਗੋਲੇ, ਕਿਉਂਕਿ ਤੁਸੀਂ ਮੁੱਖ ਮੰਤਰੀ ਦੀ ਕੁਰਸੀ ਦੀ ਖਿਦਮਤ ਕਰਨੀ ਹੈ, ਬੰਦਿਆਂ ਨਾਲ ਤੁਹਾਡਾ ਕੋਈ ਲੈਣਾ ਦੇਣਾ।